ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਹੋ ਆਏ ਜੀ ਮੇਲੇ ਤੋਂ?
ਮੈਂ ਨਾ ਦਰਸ਼ਨ ਮੇਲੇ ਵਧੀਆ ਵਧੀਆ ਹਰਪ੍ਰੀਤ ਜੀ ਕਰ ਆਏ ਆ।
ਬੜੀ ਸਪੀਡ ਮਾਰੀ ਜੀ।
ਸਪੀਡ ਹਰਪ੍ਰੀਤ ਜੀ ਤਾਂ ਆਪਾਂ ਵੀਡੀਓ ਪਾਈ ਤੇ ਘੰਟੇ ਬਾਅਦ ਮਾਲ ਵੇਚ ਗਿਆ ਸੀ।
ਹਾਂਜੀ। ਅੱਛਾ।
ਉਸ ਦਿਨ ਅਸੀਂ ਜਾਣਾ ਸੀ, ਮੰਨ ਲਓ ਸ਼ਾਮਾਂ ਨੂੰ ਜਾਣਾ ਸੀ, ਘੰਟੇ ਡੇਢ ਘੰਟੇ ਬਾਅਦ ਮਾਲ ਮਿਲ ਗਿਆ।
ਅੱਛਾ।
ਫਿਰ ਅਸੀਂ ਉਦੋਂ ਹੀ ਮੁੜ ਕੇ ਗੱਡੀਆਂ ਤਿਆਰ ਕਰਕੇ ਉਦੋਂ ਹੀ ਚੱਲ ਗਏ। ਮੈਂ ਸਾਢੇ ਬਾਰਾਂ ਵਜੇ ਚੱਲ ਗਏ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਆ ਫੇਰ ਆਣ ਕੇ ਮਾਲ ਇਕੱਠਾ ਕਰ ਲਿਆ ਹੁਣ।
ਇਹ ਹਰਪ੍ਰੀਤ ਜੀ ਕੱਲ੍ਹ ਹੀ ਮਾਲ ਸਾਰਾ ਲਿਆ ਫਿਰ।
ਠੀਕ ਹੈ, ਤੇ ਚਲੋ ਨਾਮ ਦੱਸ ਦੇ ਇੱਕ ਵਾਰੀ।
ਹਾਂਜੀ ਹਾਂਜੀ। ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸੀ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਨੜਿਨਵੇਂ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ, ਤੇ ਸ਼ੁਰੂਆਤ ਫਿਰ ਆ ਗੱਭਣ ਵੈੜ ਤੋਂ ਹੀ ਕਰ ਲਈਏ ਆਪਾਂ।
ਹਾਂਜੀ। ਹਾਂ, ਇਹ ਤੋਂ ਕਰਦਾ ਜਰਸੀ ਤੋਂ।
ਥਣ ਤੇ ਦੇਖ ਸਕਦੇ ਲਾਗੇ ਤੋਂ, ਤੇ ਮਿਲਕ ਵੇਨ ਵੀ ਆਪਾਂ ਦੇਖ ਸਕਦੇ ਚੰਗੀ ਦਿਖਦੀ ਹੈ। ਹੈਗੀ ਜਰਸੀ ਕ੍ਰੋਸ ਆ ਜਿਹੜੀ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਹੈ?
ਹਰਪ੍ਰੀਤ ਜੀ ਪਹਿਲੇ ਸੂਏ ਘਰ ਵਾਲਿਆਂ ਦੇ ਗਿਆਰਾਂ ਬਾਰਾਂ ਕਿਲੋ ਦਿੱਤਾ।
ਅੱਛਾ।
ਐਰ ਕੇ ਹਰਪ੍ਰੀਤ ਜੀ ਅਗਲੇ ਦੀ ਸਾਂਭ ਦੀ ਸੇਵਾ ਤੇ ਆ। ਅੱਜ ਮੰਨ ਲਾ ਵੀ ਦੋ ਚਾਰ ਦਿਨ ਖੜਦੀ ਆ।
ਠੀਕ ਹੈ। ਅੱਛਾ, ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ ਹਾਂਜੀ।
ਬਾਕੀ ਇਹ ਹੈ ਕਿ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਹਰਪ੍ਰੀਤ ਜੇ ਸੂਈ ਸਵਾਈ ਹੁੰਦੀ ਤੇ ਫੇਰ ਤਾਂ ਭਾਵੇਂ ਪਚਵੰਜਾ ਸੱਠ ਦੀ ਵੇਚ ਦਿੰਦੇ, ਹੁਣ ਪੰਜਾਹ ਹਜ਼ਾਰ ਤੋਂ ਦੋ ਹਜ਼ਾਰ ਛੱਡ ਦਾਂਗੇ ਰੁਪਏ ਜੀ।
ਹਾਂਜੀ। ਅੱਛਾ, ਵਿੱਚੇ ਪਹੁੰਚ ਤੇ ਅਠਤਾਲੀ ਹਜ਼ਾਰ ਚ ਪਹੁੰਚ ਕਰ ਦੋਗੇ ਸੌ ਕਿਲੋਮੀਟਰ ਤੱਕ।
ਹਾਂਜੀ, ਵਿੱਚੇ ਪਹੁੰਚ। ਹਾਂ, ਅੜਤਾਲੀ ਸੌ ਕਿਲੋਮੀਟਰ ਤੱਕ ਰੁਪਏ।
ਤੇ ਆ ਜਿਹੜੀ ਸੂਈ ਸਵਾਈ ਆ, ਇਹਦਾ ਬੱਚਾ ਆ, ਮਗਰ ਇਹਦੇ ਬੱਚਾ ਆ।
ਹਾਂ, ਬੱਚਾ ਰੁਪਏ ਜੀ ਇਹਦੇ
ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ ਚੰਗੇ ਗੈਪ ਤੇ ਆ ਜਿਹੜੇ।
ਹਟਾ।
ਤੇ ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਸੂਈ ਨੂੰ ਇਹਨੂੰ?
ਸੂਈ ਨੂੰ ਹਰਪ੍ਰੀਤ ਜੀ, ਇਹਨੂੰ ਸੂਈ ਨੂੰ ਅੱਜ ਦਸ ਬਾਰਾਂ ਦਿਨ ਹੋ ਗਏ ਆ, ਮੈਲਾ ਮਾਰਨ ਡਈ ਆ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਮੈਂ ਟਾਈਮ ਹਰਪ੍ਰੀਤ ਜੀ ਇਹਦਾ ਠੰਡਾ ਕਰਕੇ ਮਿਲਣਾ ਚੌਦਾਂ ਕਿਲੋ ਤਿਆਰ ਜੇ, ਤਿਆਰ ਜੇ, ਮੂੰਹ ਦੋ ਦੰਦ ਜੇ ਜੀ।
ਤਿਆਰ ਬਿਲਕੁਲ? ਅੱਛਾ, ਚੈੱਕ ਕੀਤੇ ਤੁਸੀਂ ਦੰਦ?
ਚੈੱਕ ਵੀ ਹਰਪ੍ਰੀਤ ਜੀ ਕੀਤੇ ਆ।
ਅੱਛਾ, ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ ਦੁੱਧ?
ਹਾਂਜੀ। ਦੁੱਧ ਹਰਪ੍ਰੀਤ ਜੀ ਕੋਈ ਸਾਂਭ ਵਾਲਾ ਜੀ ਪੰਦਰਾਂ ਕਿਲੋ ਰਮਾਨ ਨਾਲ ਚਵਾਈ ਜਾਊ ਸੋਲਾਂ
ਤੋਰੋ ਹਾਂ ਇੱਕ ਵਾਰੀ। ਮੌਕੇ ਤੇ ਚੌਦਾਂ ਚਵਾ ਕੇ ਦੋਗੇ ਪੂਰਾ?
ਚੌਦਾਂ ਕਿਲੋ ਚਵਾ ਕੇ ਦਵਾਂਗੇ ਹਰਪ੍ਰੀਤ ਜੀ।
ਬਾਕੀ ਇਹ ਕਿ ਥੋੜਾ ਡਰਦੀ ਡਰਦੀ ਆ।
ਉਹਨਾਂ ਹਰਪ੍ਰੀਤ ਜੀ ਬਾਹਰ ਨਹੀਂ ਕੱਢੀ।
ਬਾਕੀ ਹਰ ਕਿਸੇ ਵੀਡੀਓ 'ਚ ਸਾਡੀ ਇਹੀ ਬੇਨਤੀ ਹੁੰਦੀ ਆ ਵੀ ਜਿਹੜਾ ਸੂਇਆ ਪਸ਼ੂ ਆ, ਦੁੱਧ ਦੇ ਤੁਸੀਂ ਆਪ ਚਵਾਈ ਕਰਕੇ ਖੜਨੀ ਆ।
ਘਰੋਂ ਤੇ ਬਾਹਰ ਨਿਕਲਣਾ ਹੀ ਪੈਣਾ ਵਾ ਜੇ ਆਪਾਂ ਚੰਗਾ ਪਸ਼ੂ ਲੈਣਾ ਆ। ਤੇ ਜੇ ਆਪਾਂ ਕਹੀਏ ਕਿ ਘਰੇ ਬੈਠੇ ਬੈਠੇ ਸਭ ਤੋਂ ਚੰਗਾ ਪਸ਼ੂ ਘਰੇ ਆ ਜੇ, ਉਹ ਚੀਜ਼ ਦਾ ਥੋੜ੍ਹਾ ਔਖਾ ਹੋ ਜਾਂਦਾ ਫਿਰ। ਜੇ ਕੋਈ ਨਹੀਂ ਵੀ ਵੀਰ ਆ ਸਕਦਾ, ਵੀਡੀਓ ਕਾਲ ਤੇ ਚਵਾ ਲੇ। ਬਾਕੀ ਇੱਥੇ ਆ ਕੇ ਪ੍ਰੋਪਰ ਕੱਦ ਕਾਠ ਦਾ ਜਿਹੜਾ ਚੰਗੀ ਤਰ੍ਹਾਂ ਪਤਾ ਲੱਗ ਜਾਂਦਾ, ਕਈ ਵਾਰੀ ਵੀਡੀਓ ਤੇ ਪੂਰਾ ਅੰਦਾਜ਼ਾ ਨਹੀਂ ਲੱਗ ਪਾਉਂਦਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹ ਵੀ ਹਰਪ੍ਰੀਤ ਅਠਤਾਲੀ ਹਜ਼ਾਰ ਤੋਂ ਪਹੁੰਚ ਕਰ ਦਾਂਗੇ।
ਅੱਛਾ, ਤੇ ਜੋੜਾ ਕੋਈ ਇਕੱਠਾ ਪਾ ਲੂਗਾ ਤੇ ਮਾਨਤਾਨ ਹੋਰ?
ਹਾਂਜੀ, ਫਿਰ ਖੁੱਲਾ ਮਾਨਤਾਨ ਜੀ ਕਰ ਦਾਂਗੇ, ਫੋਨ ਲਾਵੇ ਰੁਪਏ।
ਅੱਛਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਤੇ ਪਹੁੰਚ ਵਿੱਚ ਹੀ ਆ ਸੌ ਕਿਲੋਮੀਟਰ ਤੱਕ।
ਹਾਂ, ਪਹੁੰਚ ਵਿੱਚ ਹੀ ਹਰਪ੍ਰੀਤ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਆ ਮੱਝ
ਇਹ ਹਰਪ੍ਰੀਤ ਸੂਈ ਨੂੰ ਅੱਜ ਅੱਠ ਤੋਂ ਨੌ ਦਸ ਦਿਨ ਹੋ ਗਏ ਆ।
ਦਸ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਬੱਚਾ ਕੀ ਇਹਦੇ ਮਗਰ?
ਮਗਰ ਕੱਟਾ ਹਰਪ੍ਰੀਤ ਜੀ।
ਅੱਛਾ, ਮਗਰ ਇਹਦੇ ਕੱਟਾ ਆ।
ਹਾਂਜੀ ਹਾਂਜੀ।
ਦੁੱਧ ਕਿੰਨਾ ਤਿਆਰ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਦਸਾਂ ਤੋਂ ਬਾਹਰ ਆ, ਗਿਆਰਾਂ ਵਜੇ ਬਾਰਾਂ ਜਿੰਨਾ ਤਿਆਰ ਹੋ ਗਿਆ।
ਅੱਛਾ, ਤਿਆਰ ਹੋ ਗਿਆ ਵਾ।
ਹਾਂਜੀ ਹਾਂਜੀ।
ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀ ਚੌਦਾਂ ਪੰਦਰਾਂ ਕਿਲੋ ਰਮਾਨ ਨੇ ਚਵਾਈ ਜਾਣਾ ਜੇ, ਮੈਲਾ ਨਹੀਂ ਮਾਰਿਆ ਨੇ ਜੀ।
ਠੀਕ। ਬਾਕੀ ਇਹ ਕਿ ਕੱਦ ਕਾਠ ਦੀ ਚੰਗੀ ਆ ਤੇ ਪਿੱਠ ਪੁੜੇ ਤੋਂ ਵੀ ਚੰਗੀ ਆ।
ਹਾਂਜੀ ਹਾਂਜੀ।
ਲਿਆ ਖੋਲੋ ਹਾਂ, ਤੋਰ ਦਈਏ। ਕੱਦ ਵਜਨ ਦੀ ਜਿਹੜੀ ਚੰਗੀ ਆ। ਤੇ ਇਹਦੇ ਕਿੰਨੇ ਚ ਪਹੁੰਚ ਕਰਦੇ ਨੇ ਵੀਰ ਜੀ ਫਿਰ?
ਹਰਪ੍ਰੀਤ ਇਹਦਾ ਆਪਾਂ ਨੱਬੇ ਨਹੀਂ ਮੰਗਣਾ, ਪਚਾਨਵੇਂ ਨਹੀਂ ਮੰਗਣਾ, ਆਪਾਂ ਪਚਾਸੀ ਹਜ਼ਾਰ ਚ ਦੋ ਹਜ਼ਾਰ ਛੱਡ ਦਾਂਗੇ।
ਅੱਛਾ। ਅੱਛਾ, ਤਿਰਾਸੀ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ।
ਤਿਰਾਸੀ ਚੋਂ ਉਹ ਚੋਂ ਹਜ਼ਾਰ ਛੱਡ ਦਾਂਗੇ, ਬਿਆਸੀ ਦੀ ਹਾਂ ਨਾ ਹਰਪ੍ਰੀਤ ਜੀ ਦਵਾਂਗੇ। ਹਾਂਜੀ।
ਅੱਛਾ, ਤੇ ਦੁੱਧ ਕਿੰਨਾ ਦੱਸਿਆ ਸੀ, ਚਵਾਈ ਜਾਓਗੇ?
ਦੁੱਧ ਹਰਪ੍ਰੀਤ ਗਿਆਰਾਂ ਬਾਰਾਂ ਕਿਲੋ ਤਿਆਰ ਜੇ, ਦੁੱਧ ਚੌਦਾਂ ਪੰਦਰਾਂ ਕਿਲੋ ਝੋਟੀ ਨੇ ਤੇ ਚਵਾਈ ਜਾਣਾ, ਅਜੇ ਇਹਨੇ ਮੈਲਾ ਮਾਰਨਾ ਹੈ।
ਅੱਛਾ, ਠੀਕ ਆ। ਤੇ ਆਹ ਕੱਟਾ ਨੀਲੀ ਦਾ ਇਹਦਾ ਜਿਹੜਾ।
ਹਾਂ, ਕੱਟਾ ਜੀ।
ਤੇ ਹੁਣ ਇੱਕ ਮੱਝ ਹੋ ਰਿਹਾ ਜਿਹੜੀ ਸੂਈ ਸਵਾਈ ਚ ਵੀਰ ਜੀ ਇਹ ਵੀ?
ਗੱਭਣ ਹਰਪ੍ਰੀਤ ਜੀ ਇਹ ਲੈ ਜੂ ਅਜੇ ਹਰਪ੍ਰੀਤ ਜੀ ਦੋ ਚਾਰ ਦਿਨ ਲੈ ਜਾਊਗੀ।
ਅੱਛਾ, ਇਹ ਗੱਭਣ ਆਈ। ਅੱਛਾ।
ਤੇ ਘਰ ਵਾਲੇ ਆਂਦੇ ਵੀ ਦਸ ਗਿਆਰਾਂ ਕਿਲੋ ਦੁੱਧ ਮੰਨ ਲਾ ਵੀ ਚੋਂਦੇ ਰਹੇ ਆ।
ਅੱਛਾ।
ਤੇ ਜਿਹੜਾ ਅਗਲਾ ਥਣ ਆ ਬਹਿਣੀ ਵਾਲਾ ਇੱਧਰਲਾ, ਇਹ ਅੱਧਾ ਥਣ ਆਉਂਦਾ ਜੀ ਹਰਪ੍ਰੀਤ ਜੀ।
ਅੱਛਾ। ਅੱਛਾ, ਅੱਧਾ ਥਣ ਹੁੰਦਾ ਹੈ।
ਹਾਂ, ਅੱਧਾ ਥਣ ਆ, ਚੇਪੇ 'ਚ ਅੱਧਾ ਆ ਤੇ ਉਹ ਆਂਦੇ ਅੱਧਾ ਹੀ ਚੱਲਦਾ ਆ।
ਅੱਛਾ, ਤੇ
ਹਾਂਜੀ ਹਾਂਜੀ। ਤੇ ਟੀਕੇ ਲਵਾਤੇ ਆਪਾਂ, ਸ਼ਾਇਦ ਪੂਰਾ ਵੀ ਹੋ ਸਕਦਾ ਆ।
ਠੀਕ ਆ।
ਹਾਂਜੀ।
ਤੇ ਬਾਕੀ ਇੱਕ ਛਾਂਗ ਜੀ ਲੱਗੀ ਨਾਲ।
ਉਹ ਨਹੀਂ ਚੱਲਦੀ ਹਰਪ੍ਰੀਤ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਵੀ। ਅਗਲਾ ਥਣ ਇਹਦਾ ਅੱਧਾ ਆ ਇੱਕ,
ਹਾਂ, ਅੱਧਾ ਥਣ ਆ ਹਰਪ੍ਰੀਤ ਜੀ।
ਅਜੇ ਗੱਭਣ ਆ।
ਵੀ ਆਪਾਂ ਜਦੋਂ ਤਿੱਪੀ ਆਪਾਂ ਉਦੋਂ ਹੀ ਪਤਾ ਲੱਗ ਗਿਆ ਵੀ ਅੱਧਾ ਥਣ ਆ। ਘਰ ਵਾਲੇ ਆਂਦੇ ਪੂਰਾ, ਆਪਾਂ ਅੱਧੇ ਥਣ ਤੇ ਲਈ ਫਿਰ ਹਰਪ੍ਰੀਤ ਜੀ।
ਠੀਕ ਠੀਕ ਹੈ ਜੀ।
ਲੈ ਆ ਜੀ। ਤੇ ਇੱਕ ਵੀਰ ਜੀ ਉਹ ਅਗਲੇ ਬੰਨੇ ਥੋੜਾ ਸਰੂ ਜਿਹਾ ਜੀ।
ਉਹ ਨਹੀਂ ਹਰਪੀ ਜੀ ਚੱਲਦਾ।
ਅੱਛਾ, ਠੀਕ ਆ।
ਹਾਂਜੀ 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 ਹਾਂਜੀ।
ਤੇ ਇਹਦਾ ਮੁੱਲ?
ਮੁੱਲ ਹਰਪੀ ਜੀ ਇਹਦਾ ਸੂਈ ਸਵਾਈ ਹੁੰਦੀ ਤਾਂ ਆਪਾਂ ਪੈਂਹਠ ਸੱਤਰ ਦੀ ਵੇਚ ਜਾਂਦੀ, ਹੁਣ ਆਪਾਂ ਸੱਠ ਹਜ਼ਾਰ ਚ ਦੋ ਹਜ਼ਾਰ ਛੱਡ ਦਾਂਗੇ।
ਹਾਂਜੀ। ਅੱਛਾ, ਛਵੰਜਾ ਹਜ਼ਾਰ ਦੀ ਦੇ ਦੋਗੇ, ਪਹੁੰਚ ਵਿੱਚ ਹੀ
ਹਾਂਜੀ, ਛਪੰਜਾ ਜੀ। ਪਹੁੰਚ ਵਿੱਚ ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ, ਮਾਨਤਾਨ ਪੂਰਾ ਕਰਾਂ।
ਮਾਨਤਾਨ ਹੋਰ ਕਰ ਦੋਗੇ।
ਹਾਂ, ਸੂਈ ਹੋਰ ਮੰਨ ਲਓ ਵੀ ਦੋਵਾਂ ਚੌਵਾਂ ਦਿਨਾਂ ਸੂ ਪੈਣੀ ਆ, ਦਸ ਗਿਆਰਾਂ ਕਿਲੋ ਦੁੱਧ ਇਹਨੇ ਟੁੱਟਣਾ ਨਹੀਂ ਇਹਨਾਂ ਵਿੱਚ ਸਾਰੀ ਗਰਮੀ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਇੱਕ ਐਂਡ ਤੇ ਜਿਹੜੀ,
ਉਹ ਹਰ ਵੀ ਅਗਲੀ ਵੀਡੀਓ ਪਾਵਾਂਗੇ।
ਅੱਛਾ, ਅਗਲੀ ਵੀਡੀਓ 'ਚ ਪਾਉਣੀ ਹੈ, ਉਹ ਥੋੜੀ ਕੱਚੀ ਆ ਜੇ ਹਨਾ।
ਹਾਂ, ਅਗਲੀ ਵੀਡੀਓ ਪਾਵਾਂ। ਹਾਂ, ਕੱਚੀ ਥੋੜੀ ਜਿਹੀ
ਬਾਕੀ ਨੇ ਇਹਦੇ ਬਾਰੇ ਵੀ ਕਿਸੇ ਨੇ ਪੁੱਛਣਾ ਹੋਵੇ ਤੇ ਪੁੱਛ ਸਕਦਾ, ਤੁਹਾਡੇ ਸਾਹਮਣੇ ਹੀ ਆ।
ਹੋ ਸਕਦਾ ਆ ਹਰਮਿਆ ਕੋਈ ਮੰਨ ਲਓ ਵੀ ਇਹ ਖੜਦੀ ਆ ਟਾਈਮ, ਮੰਨ ਲਓ ਇਹ ਲੈ ਜੀ ਬਾਰਾਂ ਤੇਰਾਂ ਦਿਨ ਖੜਦੀ ਆ, ਵੇਖੋ ਤਿਆਰ ਹੋ ਜੂਗੀ, ਚੰਗੇ ਰੁਪਈਏ ਵਟਾ ਦੂ।
ਠੀਕ ਹੈ, ਇਹ ਹੈ ਕਿ ਥੋੜੀ ਤਿਆਰ ਹੋ ਜਾਊਗੀ,
ਜੇ ਕਿਸੇ ਵੀਰ ਭਰਾ ਨੇ ਲੈਣੀ ਹੋਈ ਤੇ ਫਿਰ ਹਿਸਾਬ ਨਾਲ ਦੇ ਦਾਂਗੇ, ਵੀਡੀਓ ਵੱਖਰੀ ਪਾ ਦਾਂਗੇ ਇਹਦੀ।
ਹਿਸਾਬ ਨਾਲ ਦੇ ਦੋਗੇ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹੋ ਬੇਨਤੀ ਹੈ ਵੀ ਸੂਈਆਂ ਸਾਈਆਂ ਆਪਣੀਆਂ ਆ ਕੇ ਪਾਸ ਕਰੋ।
ਪਾਸ ਕਰਕੇ ਤਸੱਲੀ ਕਰਕੇ ਖੜੋ ਹਨਾ, ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਾਸ ਕਰਕੇ ਫੇਰ ਹੀ ਪਸ਼ੂ ਖੜੋ ਜੀ।
ਹਾਂ, ਤਸੱਲੀ ਕਰਕੇ ਕਰੋ। ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।